ਆ ਲੈਂਦਾ ਪੰਗੇ, ਕਹਿੰਦਾ ਕਹੀ ਸਿੱਟ ਕੇ ਦਿਖਾਉਣਾ, ਦੇਖੋ ਕੀ ਕਰਦਾ ਹੁਣ। ਹਾਂ, ਸਰਕਸ ਵਾਲਾ ਆ ਗਿਆ, ਇਹ ਕਰਤੱਬ ਦਿਖਾਊ ਹੁਣ।
ਆਰੇ ਸਿਰ ਤੇ ਹੈਲਮਟ ਲੈ ਲਓ ਇਹਦੇ ਸਿਰ ਲਈ।
ਭੱਜ ਲਗੇ ਇਹ। ਚੂਚਾ ਭੰਨਤਾ, ਚੂਚਾ ਮਾਰਤਾ ਓਏ।
ਹਾਂ ਓਏ।
ਨਹੀਂ।
ਰੇਹ ਜਿਹੀ ਸੀ ਭੈਣ।
ਰੇਹ ਜਾ ਕੇ ਆਂਡਾ ਯਾਰ ਖਰਾਬ ਹੋਇਆ ਵਾ, ਪਲਿਆ ਵਾ ਆਂਡਾ।
ਇਹ ਬੱਚਾ ਪਲਿਆ ਹੋਇਆ।
ਦੂਜੇ ਬੰਦੇ ਸਾਰੇ ਐਂ ਖੜੇ ਆ। ਆਹ ਬੰਦੇ ਹੁੰਦਾ ਤਾਂ ਠੰਡ ਲੱਗੀ ਜਾਂਦੀ ਆ, ਨਾਲੇ ਇਹਨੂੰ ਆਇਆ ਵੀ ਪੜੀਂ ਓਹਲੇ ਬਹਿ ਕੇ ਕਿਤੇ ਮੀਂਹ ਤੋਂ ਬਚ ਜੂ ਮੈਂ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਅੱਜ ਨਵੇਂ ਬਲੌਗ 'ਚ। ਤੇ ਆਪਾਂ ਵਾਹਣ ਕਰਤਾ ਸੀ ਪੱਧਰ, ਅੱਜ ਪਾਉਣੇ ਆਂਗੇ ਰੇਹ ਪਾਉਣੇ ਆ, ਆਹ ਲਿਆ ਕੇ ਰੱਖਿਆ ਵਾ ਸੀਗਾ ਮੁਰਗੀਆਂ ਦਾ। ਹੁਣ ਕੰਮ ਦਾ ਟਾਈਮ ਆ, ਬੰਦੇ ਵੀ ਨਹੀਂ ਮਿਲਦੇ, ਨਾ ਕੋਈ ਦਿਹਾੜੀਏ ਮਿਲੇ, ਅੱਜ ਆਪ ਨੂੰ ਹੀ ਪਾਉਣਾ ਪਊਗਾ। ਆ ਜਾਉਂਗੇ ਜੇ ਨਾ ਪਾਉਂਦਾ। ਹੁਣ ਪਹਿਲਾਂ ਆਹ ਪਾਉਣਾਗਾ ਮੁਰਗੀਆਂ ਵਾਲਾ, ਫੇਰ ਘਰੋਂ ਚੱਕਾਂਗੇ ਰੂੜੀ ਵਾਲਾ ਰੇਹ। ਪਾਉਂਦਾ ਜਾਉਂਗੇ ਜੇ ਨਾਲ, ਬੰਦੇ ਮਿਲਦੇ ਹੀ ਨਹੀਂ ਕੋਈ ਯਾਰ। ਕੰਮ ਦਾ ਟਾਈਮ ਆ ਹੁਣ, ਝੋਨਾ ਲਾਈ ਜਾਂਦੇ ਆ ਸਾਰੇ। ਆਏਂ ਆ ਸਿਸਟਮ ਇਹਦੇ ਨਾਲ, ਕੰਮ ਤਾਂ ਅੱਧੇ ਤਾਂ ਸੌਖੇ ਹੋ ਗਏ, ਹੁਣ ਆਪਾਂ ਇਕੱਲਾ ਲਾਹੁਣਾ ਲਾਹੁਣਾ ਹੀ ਆ। ਲੈ ਕਿਹੜਾ ਪਰ ਸੌਖਾ ਹੀ ਆਊਗਾ, ਲਾਹੁਣ ਵਾਲੇ ਬਹੁਤ ਹੋ ਜਾਣਾ, ਲਾਹੁਣ ਵਾਲੀਆਂ ਹੈਗੀਆਂ 20 ਟਰਾਲੀਆਂ। ਬਾਹਰ ਤੇ ਗਰਾਸ ਮਾਰ ਕੇ ਬਾਹਰ ਤਾਂ ਭੇਜ ਦੂੰਗਾ।
ਬਾਹਰ ਬਹੁਤ ਜਾਂਦੀਆਂ, ਬਹੁਤ ਜਾਂਦੀਆਂ।
ਕਹਿੰਦਾ ਬਾਹਰ ਭੇਜ ਦੇ, ਕਹਿੰਦਾ ਬਾਹਰ ਬਹੁਤ ਜਾਂਦੀਆਂ ਵੀਡੀਓ। ਮੈਂ ਬਾਹਰ ਹੀ ਭੇਜਾਂਗੇ, ਤੂੰ ਭਰ ਦੇ ਟਰਾਲੀ। ਆ ਲੀਵਰਾਂ ਦਾ ਕੰਮ ਆ ਸਾਰਾ। ਹੁਣ ਉਹਨੂੰ ਛੇੜੂਗਾ ਉਹਦੇ, ਉਹ ਕਰਤਾ ਨਾ ਮੂਧਾ। ਉਹ ਦੱਬਤਾ, ਫੇਰ ਸਿੱਧਾ ਹੋ ਗਿਆ। ਸਾਰੀ ਗੇਮ ਉਹ ਤੇ ਹੀ ਆ। ਮੁੰਡੇ ਤਿਆਰ ਆ ਫੁੱਲ ਕਹਿੰਦੇ।
ਮੁੰਡੇ ਫਿੱਟ ਆ ਪੂਰੇ ਕਹਿੰਦੇ।
ਪੂਰੇ ਫਿੱਟ ਆ, ਇੱਕ ਦੀ ਕਹੀ ਉਹ ਪਈ ਆ, ਇੱਕ ਦੀ ਆਹ ਪਈ ਆ।
ਆਪਣੀ ਝੁੱਟੀ ਦੇਖਣੀ ਪਊ ਅੱਜ, ਬੰਦੇ ਨਹੀਂ ਮਿਲੇ।
ਕਾਇਮ ਆ ਫੁੱਲ ਅੱਜ ਪੂਰੇ।
ਐਨ ਮੌਕੇ ਤੇ।
ਮੌਕੇ ਤੇ ਆਪ ਨੂੰ ਕੁਰਬਾਨੀ ਦੇਣੀ ਪਊ, ਹੈਂ। ਸਰੀਏ ਹੈ ਨਹੀਂ ਸੀ ਆਪਣੇ ਕੋਲੇ, ਇੱਕ ਤਾਂ ਕਿੱਲੀ ਜਿਹੀ ਪਾਈ ਆ, ਇੱਕ ਆਪਣੇ ਦਾ ਨਾਲ ਆ ਗਿਆ। ਚੱਲ ਕਾਹਨੂੰ ਨਹੀਂ ਧੱਕ ਕੇ ਪਊ ਯਾਰ। ਕਿੱਲੀ ਕੱਢ ਲਾ ਯਾਰ। ਆ ਤਾਂ ਲੰਗਾ ਕਿੱਲੀਆਂ ਹੀ ਪਾਈਆਂ। ਆਹ ਕਿੱਲੀ ਪਾਤੀ ਇੱਥੇ। ਇੱਧਰ ਹੁਣ ਕਾਵਲਾ ਦਾ ਪਾਉਣਾ, ਕਿੱਲੀ ਮੋਟੀ ਆ ਪੈਂਦੀ ਨਹੀਂ। ਕਿਉਂ ਆ ਗਿਆ ਲੋਟ?
ਲਓ ਵੀ ਕਰਾਂ ਭਰਤੀ ਟਰਾਲੀ। ਹੁਣ ਮੁੰਡੇ ਤਿਆਰ ਹੋ ਜਾਓ ਕਰਾਂ।
ਬਈ ਤਿਆਰ ਆ ਜਮਾਂ। ਕਹੀਆਂ ਕੁਈਆਂ ਕਿੱਥੇ ਆਪਣੀਆਂ?
ਚੱਕ ਲਓ ਕਹੀਆਂ ਕਰਾਂ, ਉਧਰ ਪਈ ਆ।
ਉਹ ਤਿੰਨ ਹੀ ਲਿਆਇਓ।
ਕਹੀਆਂ ਤਾਂ ਬਹੁਤ ਆ, ਲਾਉਣ ਵਾਲਾ ਬਣ। ਜੀਬਾਂ ਕੱਢ ਕੇ ਨਹੀਂ ਸਰਨਾ, ਜੀਬਾਂ ਕੱਢ ਕੇ ਨਹੀਂ ਸਰਨਾ, ਕੰਮ ਤਾਂ ਕਰਨਾ ਹੀ ਪੈਣਾ ਅੱਜ।
ਬਈ ਲਾਉਣ ਵਾਲੇ ਹੈਗੇ ਆ, ਐ ਕੀ ਹੁੰਦਾ ਗਾ, ਦੇਖੀ ਜਾਊ ਫਿਰ। ਕਰਨਾ ਹੀ ਪੈਣਾ ਬਈ ਇਹ ਤਾਂ।
ਹੋ ਜਾਓ ਕਰਾਂ ਕਾਇਮ, ਜ਼ੋਰ ਪਰਖਿਆ ਜਾਣਾ ਅੱਜ। ਉਹ ਵੀ ਕਰਾਂ ਆ ਗਈ ਟਰਾਲੀ, ਬੰਨ ਲਾ ਪਰਨਾ ਜਿਹਾ ਜਿਹੜਾ ਬੰਨਣਾ ਲੀਰ ਜੀ। ਚਲੋ ਕਰਾਂ ਚੜ ਜਾਓ ਟਰਾਲੀ ਤੇ, ਦਬਾ ਦਬਾ ਹੋ ਜਾਓ ਰੈਡੀ। ਉਹ ਆਉਂਦੇ ਆ ਹਜੇ ਬੰਦੇ, ਬੰਦੇ ਵਾਲੇ ਆ ਗਏ, ਪਰ ਕੰਮ ਵਾਲਾ ਇੱਕ ਅੱਧਾ ਹੀ ਆ। ਚਲੋ ਚਲੋ ਕਰਾਂ, ਉੱਤਰ ਗਿਆ ਟੋਏ ਚ ਮੁੰਡਾ। ਆ ਦੇ ਆ ਬਾਣ ਚੱਕਿਆ ਸਾਰਾ, ਇੱਥੇ ਪਾਉਣੇ ਅੱਜ ਰੇ।
ਇੱਧਰ ਨੂੰ ਕਰਕੇ ਲਾ ਲਾ, ਇੱਧਰ ਨੂੰ ਕਰਕੇ ਲਾ, ਪੂਰਾ ਖੇਡਦੇ ਤੂੰ।
ਆਹ ਬਾਣ ਚੱਕਿਆ ਸਾਰਾ, ਇੱਥੇ ਪਾਉਣੇ ਅੱਜ ਰੇ। ਉਧਰੋਂ ਮੀਂਹ ਵੀ ਆਈ ਜਾਂਦਾ, ਭੂਰ ਪਈ ਜਾਂਦੀ ਆ ਥੋੜੀ ਥੋੜੀ। ਬੱਦਲ ਦੇਖੋ ਮੌਸਮ। ਲਓ ਬਈ ਲਾ ਦੀ ਟਰਾਲੀ, ਗਏ ਦੁਬਾਰਾ ਭਰਨ। ਆ ਚੋਬਰ ਹਾਂ ਰੈਸਟ ਕਰਦੇ ਆ।
ਪੈਂਦੇ ਆ ਹੁਣ
ਹਾਂ ਇੱਥੇ ਸੌਂਦੇ ਆ। ਉਹਦੇ ਉਹ ਪਹਾੜੀ ਤੇ ਚੜ ਚੜ ਦੇਖਦਾ। ਊਣਾ ਤੜਾ ਲਈ ਗਾ। ਰੇਹ ਚੋਂ ਨਿਕਲਿਆ ਆਂਡਾ, ਦੇਖਦੇ ਆ ਭੰਨ ਕੇ ਕੀ ਨਿਕਲਦਾ, ਚੂਚਾ ਨਿਕਲਦਾ ਕੀ। ਤਾਂ ਜਾ ਕੇ ਬੰਨਣਾ ਯਾਰ। ਉਹ ਥੱਲੇ ਖੜੋਤਾ ਦੇਖੀ ਭੰਨ ਇਹਨੂੰ।
ਜਿਹੜਾ HDR ਹੁੰਦਾ ਇਹਦੇ ਨਾਲ ਕੀ ਹੋ ਜਾਂਦਾ ਹੁੰਦਾ?
ਅੰਡਾ ਕੇ ਪੱਥਰ ਆ ਭੈਣ ਟੁੱਟ।
HDR ਕਰਕੇ ਉਹ ਕਰਦਾ ਹੁੰਦਾ।
ਚੂਚਾ ਭੰਨਤਾ, ਚੂਚਾ ਮਾਰਤਾ ਓਏ।
ਹਾਂ ਓਏ, ਰੇ ਜਿਹੀ ਸੀ ਭੈਣ ਦੀ।
ਨਹੀਂ ਰੇ ਸੀ
ਰੇਹ ਜਾ ਕੇ ਆਂਡਾ ਯਾਰ ਖਰਾਬ ਹੋਇਆ ਵਾ, ਪਲਿਆ ਵਾ ਆਂਡਾ।
ਇਹ ਬੱਚਾ ਪਲਿਆ ਹੋਇਆ।
ਦੂਜੇ ਬੰਦੇ ਸਾਰੇ ਐਂ ਖੜੇ ਆ। ਆਹ ਬੰਦੇ ਹੁੰਦਾ ਤਾਂ ਠੰਡ ਲੱਗੀ ਜਾਂਦੀ ਆ, ਨਾਲੇ ਇਹਨੂੰ ਆਇਆ ਵੀ ਪੜੀਂ ਉਹਲੇ ਬਹਿ ਕੇ ਕਿਤੇ ਮੀਂਹ ਤੋਂ ਬਚ ਜੂ ਮੈਂ। ਇੱਥੇ ਹੀ ਲੁਕੀ ਜਾਂਦਾ। ਐਂ ਤਾਂ ਲੁਕਦਾ ਨਹੀਂ।
ਨਜ਼ਾਰਾ ਤਾਂ ਹੈਗਾ ਬਈ।
ਕਾਹਦਾ ਨਜ਼ਾਰਾ ਹੈਗਾ?
ਤੂੰ ਹੀ ਨਹੀਂ ਭਾਈ ਦੀ ਬਈ।
ਉਹ ਤੇ ਨਜ਼ਾਰਾ ਹੋਈ ਜਾਂਦਾ ਉਹ।
ਐਂ ਆ ਹਜੇ ਟਰਾਲੀ ਭਰਦੀ ਆ, ਆਹ ਦੇਖ ਲਓ। ਐਂ ਮੁੰਡੇ ਹੰਭ ਕੇ ਰੈਸਟ ਕਰਨ ਲੱਗ ਜਾਂਦੇ ਆ। ਇੱਕ ਉਹ ਪਰਾਂ ਫਿਰਦਾ ਫੋਨ ਜਿਹਾ ਲਾਈ, ਇੱਕ ਬੰਦਾ ਆ ਫਿਰਦਾ ਉਧਰ ਟਰਾਲੀ ਭਰੀ ਜਾਂਦਾ। ਅੱਡੋ ਅੱਡੀ ਫੋਨਾਂ ਤੇ ਬਿਜੀ ਆ। ਇੱਕ ਆਹ, ਇੱਕ ਆਹ, ਇੱਕ ਹੋ ਦੇ ਪਰਾਂ। ਲਓ ਪੇਟ ਪੂਜਾ ਕਰ ਲਈ ਆ, ਬੰਦਾ ਹਜੇ ਕਰੀ ਜਾਂਦਾ। ਚਲੋ ਫਿਰ ਚੱਲਦੇ ਆ। ਬਾਹਰ ਪਈ ਜਾਂਦਾ ਮੀਂਹ, ਬੰਦੇ ਅੰਦਰ ਹੰਭ ਕੇ ਸੁੱਤੇ ਪਏ ਆ, ਨੀਂਦ ਪੂਰੀ ਕਰਦਾ। ਸੁੱਤਾ ਪਿਆ ਵਿਚਾਰਾ। ਪੈ ਜਾਣਾ ਓਏ, ਬੈਠਾ ਹੀ ਨੀਂਦ ਪੂਰੀ ਕਰੀ ਜਾਂਦਾ। ਚਲੋ ਵੀ ਮੁੰਡਿਓ ਕਰਾਂ ਲਾ ਦੋ ਆ ਟਰਾਲੀ ਛੇਤੀ ਛੇਤੀ, ਨਿਮੇੜੀਏ ਕੰਮ। 8ਵੀਂ 9ਵੀਂ ਟਰਾਲੀ ਆ ਇਹ। ਚਲੋ ਕਰਾਂ ਆਪਾਂ ਵੀ ਇੱਥੇ ਲੱਗ ਜਾਈਏ। ਲਓ ਵੀ ਆਥਣ ਹੋ ਗਿਆ, ਕਹਿੰਦੇ ਗਰਮੀ ਹੋ ਗਈ ਹੁਣ, ਬੱਦਲ ਹੋ ਗਏ, ਬੱਸ ਹੋਈ ਪਈ ਆ ਮੁੰਡਿਆਂ ਦੀ। ਆਹ ਦੇ ਕਿਵੇਂ ਖੜਿਆ ਦੇਖੋ। ਇਧਰ ਆ ਸਟਿੰਗ ਲੈ ਕੇ ਆਇਆ, ਕਹਿੰਦਾ ਮੁੰਡੇ ਗਰਮੀ 'ਚ ਲੱਗੇ ਪਏ ਆ।
ਹੋਰ ਆ ਇੱਕ ਮੁੰਡੇ ਦਾ ਇੰਜਨ ਵਾਲਾ ਬਾਹਰ ਮਾਰਦਾ ਇਹਨੂੰ ਜਲ ਜੀਰਾ।
ਇਹਨੂੰ ਜਲ ਜੀਰਾ ਇਹ ਔਖਾ ਨਾ।
ਇੱਕ ਨੂੰ ਵੱਧ ਵੀ।
ਠੀਕ ਆ। ਮੁੰਡਿਆਂ ਨੇ ਰੇਹ ਤਾਂ ਪਾਤਾ, ਹੁਣ ਵੱਟਾਂ ਪੋਚਣ ਲੱਗ ਗਏ। ਇੱਧਰ ਹੈਗਾ, ਇੱਥੇ ਮੇਰੀ ਡਿਊਟੀ ਆ। ਉਹ ਫਿਰਦਾ ਸੀਰਾ, ਉਹ ਗਾਹਾਂ ਗੁਰਕਮਲ ਫਿਰਦਾ। ਇੱਧਰ ਆ ਚੌਲ ਲਾਈ ਜਾਂਦੇ ਹੈਗੇ, ਅਸੀਂ ਵੱਟਾਂ ਪੋਚੀ ਜਾਂਦੇ ਆ ਇੱਧਰ। ਆਹ ਦੇਖੋ ਰਿੰਕੂ ਦੇ ਕੰਮ, ਰਿੰਕੂ ਰਜਿੰਦਰਪਾਲ। ਦੇਖੋ ਵੱਟ ਸਾਰੀ ਢਾਤੀ ਉਹ ਤੱਕ, ਜਮਾ ਮਾੜੀ ਜਿਹੀ ਛੱਡੀ ਆ। ਮਾਰ ਮਾਰ ਹਲ। ਚੰਗੀ ਭਲੀ ਨਰੋਈ ਵੱਟ ਸੀ, ਸਾਰੀਆਂ ਵੱਟਾਂ ਨਰੋਈਆਂ ਪਾਈਆਂ ਸੀ। ਆਹ ਮੋਟੇ ਨੇ ਵੱਟ ਦੀ ਜਖਣਾ ਕੱਢਤੀ ਰਿੰਕੂ ਰਜਿੰਦਰਪਾਲ ਨੇ। ਕਿਉਂ?
ਬਾਹਲੀ ਮਾੜੀ ਹਾਲਤ ਕਰਕੇ ਗਿਆ ਯਾਰ ਵੱਟਾਂ ਦੀ ਯਾਰ। ਹੁਣ ਮਿੱਟੀ ਧਰਨੀ ਬਾਹਲੀ ਔਖੀ ਆ।
ਹਾਂ ਲੈ। ਹੋਰ ਹੀ ਬਣਾ ਗਿਆ ਪਤਲੀ ਜੀ। ਆ ਝੱਗ ਜੀ ਸਾਰੀ ਇੱਕ ਪਾਸੇ ਇਕੱਠੀ ਕਰ ਗਿਆ। ਕੱਦੂ ਚ ਲਾਈਟ ਲਾ, ਲਾਈਟ ਚੱਲ। ਆਉਣੇ ਆ ਤੂੰ ਤਾਂ ਲਾਈਟ।
ਪਹਿਲਾਂ ਵੀਰੇ ਆਪਣੇ ਵੱਟਾਂ ਰਹਿ ਗਈਆਂ, ਬਾਅਦ ਚ।
ਆ ਲੈਂਦਾ ਪੰਗੇ, ਕਹਿੰਦਾ ਕਹੀ ਸਿੱਟ ਕੇ ਦਿਖਾਉਣਾ, ਦੇਖੋ ਕੀ ਕਰਦਾ ਹੁਣ। ਹਾਂ, ਸਰਕਸ ਵਾਲਾ ਆ ਗਿਆ, ਇਹ ਕਰਤੱਬ ਦਿਖਾਊ ਹੁਣ।
ਆਹ ਸਿਰ ਤੇ ਹੈਲਮਟ ਲੈ ਲਓ, ਇਹਦੇ ਸਿਰ ਲਈ ਵੀ ਹੋ ਸਕਦੀ ਆ।
ਭੱਜ ਲਗੇ ਇਹ। ਸਿੱਧੀ ਨਹੀਂ ਖੜੀ ਯਾਰ ਨਾ।
ਦੇਖੀ ਆ ਆਉਂਦੀ ਆ।
ਮੱਥੇ 'ਚ ਨਾ ਮਾਰੀਂ ਓਏ।
ਥੱਲੇ ਬਹਿ ਗਈ ਆ।
ਉਹ ਨਾ ਬਾਈ, ਮਰਨਾ ਨਹੀਂ ਅਸੀਂ। ਤੁਸੀਂ ਤਾਂ ਕਹੋ ਕਹੀ ਹੋ ਗਿਆ ਕੰਮ ਤੁਹਾਡਾ।
ਚੱਲ ਦੇਖੀ ਜਾਊ ਫਿਰ, ਕਿਹਦੀ ਕਹੀ ਉੱਚੀ ਜਾਂਦੀ ਆ।
ਏ ਉੱਡੀ ਗਈ, ਸਿੱਧੀ ਨਹੀਂ ਖੜੀ ਜਾਂਦੀ।
ਸਿੱਧੀ ਖੜੀ ਕਰ ਰਿਹਾ ਬਈ। ਆਏ ਨਹੀਂ, ਹੁਣ ਸਿੱਧੀ ਖੜੀ ਹੋਊ ਆਪਣੀ।
ਹੁਣ ਆਈ ਤਾਂ ਦੇਖੀ ਜਾਂਦੀ ਆ, ਹੀ ਕਰਦਾ।
ਗੱਲ ਕਰ
ਬਾਈ ਬਣ ਕੇ ਮੇਰੇ ਨਾਲ ਇੱਧਰ ਮੱਥੇ ਠੋਕੀਂ।
ਮੋਢੇ ਤੇ।
ਨਾ ਬਾਈ ਕਾਕਾ, ਫੇਲ ਹੋ ਤੁਸੀਂ, ਹੈ ਨਹੀਂ ਇੰਨੇ ਵਾਲੇ।
ਬਾਈ ਐਕਸਪੈਰੀਮੈਂਟ ਪੂਰਾ ਸਹੀ ਕੀਤਾ ਸੀ। ਗੱਲ ਕਰ ਕਹੀ ਬਾਹਰ ਟੋਲਾ ਆ ਗਿਆ, ਕੀ ਕਰੀਏ, ਖੱਪ ਜਾਂਦੀ ਆ।
ਨਾ ਨਾ ਨਾ, ਹੈ ਨਹੀਂ ਇੰਨੇ ਵਾਲੇ, ਹੈ ਨਹੀਂ, ਹੈ ਨਹੀਂ ਤੁਸੀਂ ਸਰਕਸ ਵਾਲੇ। ਵੱਟਾਂ ਵਾਲੀਆਂ ਪੋਚੋ, ਚਲੋ ਕਹੀਆਂ ਚੱਕ ਕੇ।
ਸਾਡੇ ਨਾਲ ਕਹੀਆਂ ਲਿਬੜ ਗਿਆ ਹੁਣ ਬਾਈ, ਵੱਟਾਂ ਤੂੰ ਪੋਚ ਲਾ ਬਾਈ।
ਹੁਣ ਵੱਟਾਂ ਕੱਲ ਨੂੰ ਪੋਚਾਂਗੇ।
ਚਲੋ ਚਲੋ ਕਰਾਂ ਚੱਕੋ ਕਹੀਆਂ, ਵੱਟਾਂ ਪੋਚੋ। ਹੈ ਨਹੀਂ ਤੁਸੀਂ ਆ ਖੇਡਾਂ ਵਾਲੇ।
ਉਹ ਕਹੀਆਂ ਦੱਸ ਦੇ
ਆ ਵੱਟਾਂ ਬਾਜਾਂ ਮਾਰੀ ਜਾਂਦੀਆਂ ਬਈ, ਉਧਰੋਂ ਭਈਏ ਤਿੰਗੜੀ ਜਾਂਦੇ ਆ, ਉਹ ਕਹਿੰਦੇ ਛੇਤੀ ਵੱਟਾਂ ਪੋਚੋ।
ਭਈਆਂ ਨਾਲ ਹੀ ਡੀਲ ਕਰ ਲੈਨੇ ਆ ਓਏ।
ਕੀ ਡੀਲ ਕਰਨੀ ਆ ਭਈਆਂ ਨਾਲ?
ਭਈਆਂ ਨਾਲ ਡੀਲ ਕਰਨੀ ਆ ਬਾਈ, ਬੋਤਲ ਇੱਕ ਦੇ ਦਾਂਗੇ, ਵੱਟਾਂ ਪੋਚ ਦੋ।
ਕਹਿ ਵੀ ਬੋਤਲ
ਅੱਛਾ,
ਤੁਹਾਨੂੰ ਇੱਕ ਦੇ ਦਾਂਗੇ, ਵੱਟਾਂ ਪੋਚ।
ਜਾ ਕਹਿ ਕੇ ਆ ਭੱਜ ਕੇ ਫਿਰ। ਆ ਮੁੰਡੇ ਪੋਚੀ ਜਾਂਦੇ ਆ ਵੱਟਾਂ। ਆ ਝੱਗ ਜੀ ਇੱਕ ਪਾਸੇ ਇਕੱਠੀ ਹੋਈ ਪਈ ਆ ਹਵਾ ਨਾਲ। ਇੱਧਰ ਵੀ ਕਹਿੰਦੇ ਮੁੰਡਾ ਆ ਗਿਆ, ਕਹਿੰਦੇ ਕੱਦੂ ਕਰਨਾ ਦੁਬਾਰਾ, ਕਹਿੰਦੇ ਵੱਟਾਂ ਦਾ ਵੈਰੀ, ਵੱਟਾਂ ਦਾ ਵੈਰੀ ਆ ਗਿਆ, ਕਰੀ ਜਾਂਦਾ ਕੱਦੂ। ਲਓ ਬਾਈ, ਆਹ ਤਾਂ ਵੱਟਾਂ ਇੱਧਰ ਤਾਂ ਪੋਚਤੀਆਂ, ਆਹ ਕਰੀ ਜਾਂਦਾ ਕੱਦੂ। ਉਹ ਮੁੰਡੇ ਗੱਲਾਂ ਬਾਤਾਂ ਕਰਦੇ ਆਗੇ ਤੇ ਆਹ ਫੇਰ ਪੋਚਾਂਗੇ ਵੱਟਾਂ। ਚਲੋ ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। Bye bye, channel subscribe ਕਰ ਲਿਓ। ਬਾਏ।